ਘਰ ਵਿੱਚ ਬਰਕਤ ਲਿਆਉਣ ਲਈ ਅਤੇ ਖੁਸ਼ੀਆਂ ਵਿੱਚ ਖੇਡਣ ਲਈ ਕਰੋ ਇਹ 11 ਕੰਮ। ਨੰਬਰ 1, ਰਾਤ ਨੂੰ ਸੌਣ ਤੋਂ ਪਹਿਲਾਂ ਰਸੋਈ ਵਿੱਚ ਪਾਣੀ ਨਾਲ ਭਰੀ ਬਾਲਟੀ ਰੱਖੋ। ਇਸ ਦੇ ਨਾਲ ਹੀ ਬਾਥਰੂਮ ਵਿੱਚ ਵੀ ਬਾਲਟੀ ਪਾਣੀ ਦੀ ਭਰ ਕੇ ਰੱਖੋ। ਇਸ ਦੇ ਨਾਲ ਕੋਈ ਵੀ ਰੁਕਾਵਟ ਨਹੀਂ ਆਵੇਗੀ ਅਤੇ ਖੁਸ਼ੀਆਂ ਦੀ ਬਰਸਾਤ ਹੋਵੇਗੀ। ਨੰਬਰ 2, ਸੂਰਜ ਡੁੱਬਣ ਤੋਂ ਬਾਅਦ ਕਿਸੇ ਨੂੰ ਦੁੱਧ, ਦਹੀਂ ਜਾਂ ਪਿਆਜ਼ ਮੰਗਣ ਤੇ ਵੀ ਨਾ ਦਿਓ। ਇਸ ਨਾਲ ਘਰ ਦੀ ਬਰਕਤ ਖਤਮ ਹੋ ਜਾਂਦੀ ਹੈ ਅਤੇ ਖੁਸ਼ੀਆਂ ਘਟਣ ਲੱਗਦੀਆਂ ਹਨ। ਨੰਬਰ 3, ਵੀਰਵਾਰ ਨੂੰ ਪੀਲੇ ਕੱਪੜੇ ਜਾਂ ਦੁਪੱਟਾ ਜਾਂ ਪਗੜੀ ਕੁਝ ਵੀ ਪਹਿਨਣਾ ਸ਼ੁਰੂ ਕਰ ਦੇਵੋ ਅਤੇ ਵੀਰਵਾਰ ਨੂੰ ਪੀਲੇ ਫਲਾਂ ਦਾ ਸੇਵਨ ਕਰਨਾ ਸ਼ੁਰੂ ਕਰ ਦੇਵੋ ਅਤੇ ਹਰੀ ਚੀਜ਼ ਤੋਂ ਦੂਰੀ ਬਣਾ ਕੇ ਰੱਖੋ। ਇਸ ਦੇ ਉਲਟ ਬੁੱਧਵਾਰ ਨੂੰ ਹਰੀ ਚੀਜ਼ ਖਾਣੀ ਚਾਹੀਦੀ ਹੈ ਅਤੇ ਪੀਲੇ ਰੰਗ ਦੀਆਂ ਚੀਜ਼ਾਂ ਤੋਂ ਦੂਰੀ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਬਰਕਤ ਅਤੇ ਖੁਸ਼ਹਾਲੀ ਆਉਂਦੀ ਹੈ। ਨੰਬਰ 4, ਮਹੀਨੇ ਵਿੱਚ ਇੱਕ ਵਾਰ ਕਿਸੇ ਵੀ ਦਿਨ ਮਿਸ਼ਰੀ ਨਾਲ ਬਣੀ ਖੀਰ ਜ਼ਰੂਰ ਖਾਣੀ ਚਾਹੀਦੀ ਹੈ। ਹੋ ਸਕੇ ਤਾਂ ਸਾਰਾ ਪਰਿਵਾਰ ਇਕੱਠੇ ਬੈਠ ਕੇ ਖਾਓ। ਸਾਰਿਆਂ ਤੋਂ ਪਹਿਲਾਂ ਖੀਰ ਘਰ ਦੇ ਮੁਖੀ ਨੂੰ ਦੇਵੋ। ਹੋ ਸਕੇ ਤਾਂ ਉਸ ਬਜ਼ੁਰਗ ਲੇਡੀ ਨੂੰ ਦਿਓ ਜੋ ਤੁਹਾਡੀ ਘਰ ਵਿੱਚ ਸਭ ਤੋਂ ਬਜ਼ੁਰਗ ਹੈ। ਇਸ ਦੇ ਨਾਲ ਘਰ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ। ਨੰਬਰ 5, ਘਰ ਦੀ ਛੱਤ ਤੇ ਕਦੇ ਵੀ ਬਿਸਤਰੇ ਜਾਂ ਦਾਣੇ ਨਹੀਂ ਧੋਣੇ ਚਾਹੀਦੇ, ਪਰੰਤੂ ਇਹ ਸਭ ਸੁਕਾ ਸਕਦੇ ਹੋ। ਨੰਬਰ 6, ਜਦੋਂ ਵੀ ਘਰ ਬਣਾਉਂਦੇ ਹੋ ਤਾਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਰਸੋਈ ਦੱਖਣ ਪੂਰਬ ਦਿਸ਼ਾ ਵਿੱਚ ਹੀ ਬਣਾਉਣੀ ਚਾਹੀਦੀ ਹੈ। ਇਸ ਨਾਲ ਤਰੱਕੀ ਮਿਲਦੀ ਹੈ। ਨੰਬਰ 7, ਰਾਤ ਨੂੰ ਰਸੋਈ ਵਿੱਚ ਕਦੇ ਵੀ ਜੂਠੇ ਬਰਤਨ ਨਾ ਛੱਡੋ। ਇਸ ਨਾਲ ਘਰ ਦਾ ਨੁਕਸਾਨ ਹੁੰਦਾ ਹੈ। ਨੰਬਰ 8, ਜਦੋਂ ਪੂਰਾ ਪਰਿਵਾਰ ਘਰੋਂ ਬਾਹਰ ਜਾ ਰਿਹਾ ਹੋਵੇ ਤਾਂ ਇਕੱਠੇ ਨਹੀਂ ਬਾਹਰ ਨਿਕਲਣਾ ਚਾਹੀਦਾ, ਅੱਗੇ ਪਿੱਛੇ ਜਾਣਾ ਚਾਹੀਦਾ ਹੈ। ਇਸ ਨਾਲ ਸਮਾਜ ਵਿੱਚ ਮਾਨ ਸਨਮਾਨ ਵੱਧਦਾ ਹੈ। ਨੰਬਰ 9, ਘਰ ਦੇ ਕੇਂਦਰ ਵਿੱਚ ਕੋਈ ਵੀ ਫਰਨੀਚਰ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਭ ਤੋਂ ਸ਼ਕਤੀਸ਼ਾਲੀ ਸਕਾਰਾਤਮਕ ਊਰਜਾ ਵਾਲਾ ਖੇਤਰ ਹੈ। ਇਸ ਲਈ ਇਸ ਤੋਂ ਬਚੋ। ਨੰਬਰ 10, ਪਰਿਵਾਰ ਦੇ ਮੁਖੀ ਕੋਲ ਇੱਕ ਵੱਖਰਾ ਕਮਰਾ ਹੋਣਾ ਚਾਹੀਦਾ ਹੈ ਜੋ ਦੱਖਣ ਪੱਛਮ ਦਿਸ਼ਾ ਵਿੱਚ ਹੋਵੇ, ਤਾਂ ਜੋ ਉਹ ਉਚਿਤ ਫੈਸਲੇ ਲੈ ਸਕੇ। ਨੰਬਰ 11, ਘਰ ਦਾ ਮੁੱਖ ਗੇਟ ਪੂਰਬ ਜਾਂ ਉੱਤਰ ਦਿਸ਼ਾ ਵਿੱਚ ਹੋਣਾ ਚਾਹੀਦਾ ਹੈ। ਇਹ ਨੈਗੇਟਿਵਿਟੀ ਨੂੰ ਘਟਾਉਂਦਾ ਹੈ ਅਤੇ ਘਰ ਵਿੱਚ ਖੁਸ਼ੀਆਂ ਲਿਆਉਂਦਾ ਹੈ ਅਤੇ ਇਸ